ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਜੋ ਕਿ ਕਈ ਵਾਰ ਭਰਾਵਾਂ ਦੇ ਫੋਨ ਆਏ ਆ ਵੀ ਸਾਨੂੰ ਜਿਹੜਾ ਤੁਸੀਂ ਵੀਰ ਜੀ ਬਹੁਤ ਵਧੀਆ ਕੰਮ ਕਰਦੇ ਹੋ YouTube ਤੇ ਤੇ Facebook ਤੇ, ਕਿ ਚੰਗੇ ਨੀਲੀ ਰਾਵੀ ਦੇ ਝੋਟੇ ਵਿਖਾ ਕੇ ਤੁਸੀਂ ਜਿਹੜਾ ਕੰਮ ਕਰਦੇ ਹੋ। ਉਸ ਤਰ੍ਹਾਂ ਹੀ ਭਰਾਵਾਂ ਦੀ ਅੱਜ ਖਵਾਇਸ਼ ਸੀ ਵੀ ਜੇ ਤੁਸੀਂ ਹੌਲੀ ਹੌਲੀ ਜੇ ਘੋੜਿਆਂ ਤੇ, ਜਿਵੇਂ ਕਿ ਆਪਣੀਆਂ ਪੰਜਾਬ ਦੀਆਂ ਨਸਲਾਂ, ਉਹਨਾਂ ਦੇ ਉੱਤੇ ਵੀ ਥੋੜ੍ਹੀ ਬਹੁਤੀ ਰਿਸਰਚ ਕਰੋ ਤੇ ਤਾਂ ਜੋ ਸਾਨੂੰ ਥੋੜ੍ਹਾ ਜਿਹਾ ਜਾਗਰੂਕ ਹੋ ਸਕੀਏ। ਤੁਹਾਨੂੰ ਪਤਾ ਵੀ ਅੱਜ ਜਿਹੜੀ ਵੀਡੀਓ ਸ਼ੋਅ ਕਰਨ ਲੱਗੇ ਹਾਂ ਆਪਾਂ ਚੈਨਲ ਦੇ ਉੱਤੇ, ਉਹ ਅੱਜ ਆਪਣੇ ਬਹੁਤ ਹੀ ਖਾਸ ਭਰਾ ਆਪਣੇ ਵੀਡੀਓ ਦੇ ਵਿੱਚ ਖੜੇ ਹੋਏ ਆ ਤੇ ਇਹਨਾਂ ਨਾਲ ਗੱਲਬਾਤ ਕਰਕੇ ਆਪਾਂ ਤੁਹਾਨੂੰ ਪ੍ਰੋਪਰ ਇਸ ਘੋੜੇ ਬਾਰੇ ਜਾਂ ਸਾਹਣ ਬਾਰੇ ਡਿਟੇਲ ਲੈਂਦੇ ਆ ਤੇ ਪੁੱਛਦੇ ਆ ਵੀ ਇਹ ਜਿਹੜਾ ਜਾਨਵਰ ਆ ਸੇਲ ਲਈ ਆ ਜਾਂ ਘੋੜੀਆਂ ਕ੍ਰੋਸਿੰਗ ਲਈ ਰੱਖਿਆ ਜਾਂ ਉਹਦਾ ਵੀਡੀਓ ਬਣਾਉਣ ਬਾਰੇ ਅੱਜ ਤੁਹਾਨੂੰ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੱਡੇ ਵੀਰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭਰਾ ਜੀ, ਠੀਕ ਠਾਕ ਹੋ?
ਹਾਂਜੀ, ਵਧੀਆ ਵੱਡੇ ਵੀਰ।
ਤੇ ਬਾਈ ਜੀ ਨਾਮ ਕੀ ਆਪਣਾ?
ਸਰਦੂਲ ਸਿੰਘ ਵੱਡੇ ਵੀਰ।
ਸਰਦੂਲ ਸਿੰਘ। ਤੇ ਆਪਣਾ ਜ਼ਿਲ੍ਹਾ ਕਿਹੜਾ ਜੀ?
ਫਿਰੋਜ਼ਪੁਰ।
ਤੇ ਤਹਿਸੀਲ?
ਜੀਰਾ।
ਤੇ ਪਿੰਡ ਜੀ?
ਰਟੌਲ ਬੇਟ।
ਟੋਲਬੇਟ। ਤੇ ਨਾਲ ਆਪਣਾ ਇੱਕ ਹੋਰ ਭਰਾ ਖੜਾ ਹੈ ਜੀ, ਬਹੁਤ ਪੁਰਾਣੇ ਟਾਈਮ ਤੋਂ ਜਿਹੜਾ ਇਹ ਵੀ ਜਾਨਵਰਾਂ ਦਾ ਜਿਹੜਾ ਘੋੜਿਆਂ ਦੀ ਲਾਈਨ ਦੇ ਵਿੱਚ ਆ। ਤੇ ਭਰਾ ਜੀ ਸਤਿ ਸ਼੍ਰੀ ਅਕਾਲ ਭਰਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ YouTube ਵਾਲੇ ਚੈਨਲ।
ਤੇ ਤੇ ਵੀਰੇ ਨਾਮ ਕੀ ਆਪਣਾ ਜੀ?
ਬਲਜੀਤ ਵੀਰੇ।
ਤੇ ਬਈ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਇਸ ਕੰਮ ਦੇ ਵਿੱਚ?
ਮੈਨੂੰ ਤਾਂ ਵੀਰੇ ਇੱਕ ਦਸ ਸਾਲ ਦੇ ਕਰੀਬ ਹੋ ਗਿਆ ਨਾ।
ਦਸ ਸਾਲ। ਆਪਣੇ ਕੋਲ ਜਿਹੜੇ ਪੁਰਾਣੇ ਜਾਨਵਰ ਬਹੁਤ ਚੰਗੀ ਲਾਈਨ ਦੇ ਰਹੇ ਹਨਾ।
ਹਾਂ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਲਾਈਨ ਦੇ ਰਹੇ ਪਹਿਲਾਂ।
ਤੇ ਉਦੋਂ ਬਾਅਦ ਮੇਰਾ ਤਾਂ ਕੋਈ ਜਾਨਵਰ ਨੁਕਸਾਨੇ ਗਿਆ ਸੀ ਹਨਾ, ਫਿਰ ਮਨ ਜਿਹਾ ਟੁੱਟ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਫਿਰ ਮੈਂ ਹਾਂ ਮਨ ਟੁੱਟ ਕੇ ਛੱਡਤਾ ਸੀ ਕੰਮ ਇੱਕ ਵਾਰੀ।
ਹਾਂ, ਤੇ ਦੁਬਾਰਾ ਫਿਰ ਤੋਂ ਸਟਾਰਟ ਕਰਨ ਜਾ ਰਹੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਆਪਾਂ ਘੋੜਾ ਸ਼ੂਟ ਕਰਨ ਜਾ ਰਹੇ ਹਾਂ, ਇਹ ਫਿਰ ਸੇਲ ਲਈ ਆ ਜਾਂ ਕਿੱਦਾਂ?
ਹਾਂਜੀ ਵੱਡੇ ਵੀਰ। ਇਹ ਵੱਡੇ ਵੀਰ ਸੇਲ ਲਈ ਵੀ ਆ ਤੇ ਆਪਾਂ ਸਟੱਡ ਲਈ ਓਪਨ ਵੀ ਕਰਤਾ ਵਾ।
ਅੱਛਾ ਜੀ, ਯਾਨੀ ਕਿ ਘੋੜੀਆਂ ਮੇਟ ਵੀ ਕਰਾ ਸਕਦੇ ਹਾਂ ਆਪਾਂ, ਤੇ ਜੇ ਕੋਈ ਵੀਰ ਚਾਹਵਾਨ ਹੋਵੇ ਤੇ ਉਹ ਖਰੀਦ ਵੀ ਸਕਦਾ।
ਹਾਂਜੀ। ਹਾਂਜੀ ਵੱਡੇ ਵੀਰ, ਖਰੀਦ ਵੀ ਸਕਦਾ।
ਤੇ ਬਈ ਘੋੜਾ ਬਹੁਤ ਚੰਗਾ ਹੈ, ਇਹਦਾ ਵੇਚਣ ਦਾ ਕੋਈ ਕਾਰਨ ਕੀ ਬਣ ਗਿਆ ਹੋਵੇ ਵੈਸੇ?
ਵੱਡੇ ਵੀਰ, ਅੱਜ ਕੱਲ੍ਹ ਹੁਣ ਸਾਰਿਆਂ ਨੂੰ ਪਤਾ ਕਿ ਮੇਨ ਦਿੱਕਤ ਆ ਰਹੀ ਲੇਬਰ ਦੀ।
ਅੱਛਾ ਜੀ।
ਲੇਬਰ ਦੀ ਬੰਦੇ ਕੋਈ ਨਹੀਂ ਰਹਿੰਦੇ, ਤਦ ਕਰਕੇ ਮੇਨ ਪ੍ਰੋਬਲਮ ਸਾਨੂੰ ਇਹ ਹੀ ਆ ਰਹੀ ਸਾਰਿਆਂ ਨੂੰ ਹੀ।
ਅੱਛਾ, ਤੇ ਇਹਦੇ ਨਾਲ ਹੋਰ ਵੀ ਜਾਨਵਰ ਸੇਲ ਨੇ ਕੋਈ?
ਹਾਂ ਵੱਡੇ ਵੀਰ, ਮੇਰੇ ਕੋਲ ਚਾਰ ਨੇ ਟੋਟਲ, ਮੈਂ ਚਾਰ ਦੇ ਚਾਰੇ ਹੀ ਸੇਲ ਤੇ ਲਾਤੇ ਨੇ।
ਅੱਛਾ ਜੀ, ਚਾਰੇ ਸੇਲ ਕਰ ਦਿੰਦੇ ਆ, ਕਿਉਂਕਿ ਲੇਬਰ ਦੀ ਤੁਹਾਨੂੰ ਪਤਾ ਦਿੱਕਤ ਯਾਰ ਸਾਰੇ ਬੰਨੇ ਇਹੀ ਆ, ਕਿਉਂਕਿ ਲੇਬਰ ਦੇ ਜੇ ਮੱਝਾਂ ਦੀ ਆਪਾਂ ਗੱਲ ਕਰੀਏ ਤੇ ਉਹਨਾਂ ਲਈ ਆਪਾਂ ਚਾਰ ਦਾ ਹੱਲ ਕਰ ਸਕਦੇ ਹਾਂ ਹਨਾ, ਇਹਨਾਂ ਨੂੰ ਚਾਰ ਨਹੀਂ ਪੈਂਦਾ ਹਨਾ।
ਹਾਂਜੀ। ਹਾਂ ਵੱਡੇ ਵੀਰ। ਹਾਂ ਵੱਡੇ ਵੀਰ।
ਹਾਂ ਵੱਡੇ ਵੀਰ, ਇਹਨਾਂ ਨੂੰ ਚਾਰਨਾ ਹੀ ਪੈਂਦਾ, ਇੱਕ ਇਹਨਾਂ ਦਾ ਰਹਿਣਾ ਸਹਿਣਾ, ਖਾਣਾ ਦਾਣਾ ਹੀ ਟੋਟਲ ਹੀ ਮੱਝਾਂ ਨਾਲੋਂ।
ਮਤਲਬ ਪ੍ਰੋਪਰ ਬੰਦਾ ਚਾਹੀਦਾ ਇੱਕ ਹਨਾ, ਤੇ ਆਪ ਨਾਲ ਵਾਹੀ ਦਾ ਕੰਮ ਕਰਕੇ ਫਿਰ ਕਈ ਵਾਰੀ ਹਨਾ ਨਹੀਂ ਧਿਆਨ ਦਿੱਤਾ ਜਾਂਦਾ।
ਹਾਂਜੀ ਵੱਡੇ, ਹਾਂ ਵੱਡੇ ਵੀਰ, ਨਾਲ ਆਪਣੇ ਕੋਲ ਮੱਝਾਂ ਗਾਵਾਂ ਦਾ ਵਾ ਤੇ ਨਾਲ ਇਹ ਜਾਨਵਰ ਆਪਾਂ ਸ਼ੌਂਕ ਨੂੰ ਰੱਖੇ ਸੀ, ਆਪਣਾ ਕੋਈ ਨਹੀਂ ਸੀ ਹੈਗਾ, ਕਿਉਂਕਿ ਸਾਡੇ ਪੜਦਾਦੇ ਹੋਣੀ ਪਾਕਿਸਤਾਨ ਤੋਂ ਆਏ ਸੀ, ਲਾਹੌਰ ਤੋਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਸੀਂ ਉਧਰ ਵੀ ਰੱਖਦੇ ਰਹੇ ਹਾਂ।
ਅੱਛਾ ਜੀ।
ਹਾਂ, ਤੇ ਉਧਰੋਂ ਨਾਲ ਕੁਛ ਸਾਡੇ ਪਾਕਿਸਤਾਨੋਂ ਘੋੜੀਆਂ ਆ ਗਈਆਂ ਸੀ।
ਅੱਛਾ ਜੀ।
ਸਾਡਾ ਇਹ ਦਾ- ਸਾਡੇ ਪੜਦਾਦਾ ਇਹੀ ਬਾਪੂ ਨਾਰਾਇਣ ਸਿੰਘ ਤੇ ਸਰੈਣ ਸਿੰਘ, ਉਹਨਾਂ ਦਾ ਸੀਗੇ, ਉਹ ਉਧਰੋਂ ਆਏ ਸੀ ਤੇ ਸਾਡਾ ਦਾ- ਜਿਹੜਾ ਸਾਡਾ ਪੜਦਾਦਾ ਸੀ ਉਹ ਘੋੜੀਆਂ ਦੀ ਚਾਲ ਵੀ ਕੱਢਦਾ ਰਿਹਾ।
ਅੱਛਾ ਜੀ। ਅੱਛਾ ਜੀ।
ਉਹਨੂੰ ਬਾਪੂ ਕਾਲੀਆਂ ਆਂਦੇ ਹੁੰਦੇ ਸੀਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੇ ਫਿਰ ਉਸ ਤੋਂ ਬਾਅਦ ਆਪਾਂ ਨੂੰ ਸ਼ੌਂਕ ਪਿਆ ਉਸ ਤੋਂ ਬਾਅਦ ਹਨਾ, ਤੇ ਹੁਣ ਜਾਣੀ ਕਿ ਮਜਬੂਰੀ ਇਹ ਬਣ ਗਈ ਲੇਬਰ ਦੀ ਹਨਾ।
ਹਾਂ ਵੱਡੇ ਵੀਰ, ਅਸੀਂ ਰੱਖੇ ਮੁੜ। ਹਾਂ ਵੱਡੇ ਵੀਰ, ਮੇਨ ਮਜਬੂਰੀ ਲੇਬਰ ਦੀ ਏ।
ਤੇ ਬਾਈ ਜੀ, ਇਹ ਫਿਰ ਕਿਹੜੀ ਬਲੱਡ ਲਾਈਨ ਚੋਂ ਆ ਗਿਆ ਘੋੜਾ ਇਹ?
ਇਹ ਵੱਡੇ ਵੀਰ ਦਿਲਬਾਗ ਰਣੀਆਂ ਵਾਲੇ ਦਾ ਪੋਤਰਾ ਵਾ ਡਾਇਰੈਕਟ।
ਅੱਛਾ ਜੀ, ਦਿਲਬਾਗ ਰਣੀਆਂ ਵਾਲੇ ਦਾ ਪੋਤਰਾ ਆ ਗਿਆ ਡਾਇਰੈਕਟ।
ਹਾਂਜੀ
ਤੇ ਬਾਪ ਕਿਹੜਾ ਹੋ ਗਿਆ ਜੀ ਇਹਦਾ?
ਹਾਂਜੀ। ਇਹਦਾ ਬਾਪ ਵੱਡੇ ਵੀਰ ਹਰਿਆਣੇ ਖੜਾ ਹੋਇਆ ਵਾ, ਚੈਂਪੀਅਨ ਘੋੜਾ ਵਾ, ਆਪ ਵੀ ਇਹ ਫਰੀਦਕੋਟ ਵਾਲਾ ਸ਼ੋਅ ਜਿੱਤਿਆ ਹੋਇਆ ਵਾ।
ਅੱਛਾ ਜੀ। ਅੱਛਾ, ਇਹ ਆਪ ਜਿੱਤਿਆ ਆ, ਉਹਦਾ ਸਰਟੀਫਿਕੇਟ ਵਗੈਰਾ ਹੈਗਾ ਆਪਣੇ ਕੋਲ?
ਹਾਂਜੀ ਹੈਗਾ ਵੱਡੇ ਵੀਰ, ਫੋਟੋਆਂ ਵੀ ਹੈਗੀਆਂ, ਸਰਟੀਫਿਕੇਟ ਵੀ ਹੈਗਾ ਵਾ, ਮਾਂ ਇਹਦੀ ਦੀ ਦੀਆਂ ਵੀ ਫੋਟੋਆਂ ਹੈਗੀਆਂ, ਉਹ ਅਸੀਂ ਰਤਨਾਕਰ ਲੈਣ ਦੀ।
ਹਾਂਜੀ, ਠੀਕ ਹੈ, ਰੱਖ ਲੈਣ ਦੀ ਸੀ। ਤੇ ਇਹਦਾ ਯਾਨੀ ਕਿ ਰਿਜ਼ਲਟ ਤਾਂ ਨਹੀਂ ਆਇਆ ਜੀ?
ਹਾਂਜੀ। ਨਹੀਂ ਵੱਡੇ ਵੀਰ, ਅਜੇ ਤੇ ਇਹਨੇ ਦੋ ਦੰਦ ਦੀਆਂ ਟੋਪੀਆਂ ਪੱਟੀਆਂ ਹੀ ਆ।
ਅੱਛਾ, ਤੇ ਮਤਲਬ ਕਿ ਘੋੜੀ ਘਰੇ ਮੇਟ ਇਹਦੇ ਤੋਂ ਕਰਾਈ ਆਪਾਂ?
ਹਾਂ, ਆਪਣੀਆਂ ਜਿਹੜੀਆਂ ਘਰ ਵਾਲੀਆਂ ਘੋੜੀਆਂ ਨੇ ਉਹ ਇਹਦੇ ਤੋਂ ਮੇਟ ਹੋਈਆਂ ਹੋਈਆਂ ਨੇ।
ਠੀਕ ਹੈ ਜੀ। ਤੇ ਹੁਣ ਇਹ ਯਾਨੀ ਕਿ ਜੇ ਕੋਈ ਚਾਹਵਾਨ ਸ਼ੌਂਕ ਨਾਲ ਰੱਖਣਾ ਚਾਹਵੇ ਤੇ ਭਰਾ ਨਾਲ ਜਿਹੜਾ ਆਪਾਂ ਕੰਟੈਕਟ ਨੰਬਰ ਜਿਹੜਾ ਡਿਸਪਲੇ ਦੇ ਉੱਤੇ ਕਰਾਂਗੇ ਤੇ ਉਹ ਵੀਰ ਲੈ ਸਕਦਾ।
ਹਾਂਜੀ।
ਤੇ ਬਈ ਫਿਰ ਇਹ ਤੋਂ ਇਲਾਵਾ ਜਿਹੜੇ ਨਾਲ ਦੂਜੇ ਜਾਨਵਰ ਆ ਉਹਨਾਂ ਨੂੰ ਵੀ ਆਪਾਂ ਸ਼ੂਟ ਕਰਾਂਗੇ ਹਨਾ। ਤੇ ਇਹ ਵੀਰੇ ਸੱਚ ਤੁਹਾਨੂੰ ਇਹ ਪੁੱਛਣਾ ਵੀ ਇਹ ਰਾਈਡਿੰਗ ਕਰਦੇ ਤੁਸੀਂ ਇੱਥੇ?
ਹਾਂ ਵੱਡੇ ਵੀਰ, ਉਹ ਵੀ ਵਾਰੀ ਵਾਰੀ ਤੁਹਾਨੂੰ ਦੱਸ ਦੇਣੇ। ਹਾਂ ਵੱਡੇ ਵੀਰ, ਬਹੁਤ ਵਧੀਆ ਘੋੜਾ, ਸਾਊ ਸੀਲ, ਠੰਡਾ ਸੁਭਾਅ।
ਠੀਕ ਹੈ ਜੀ। ਮਤਲਬ ਕਿ ਆਮ ਮੈਂ ਵੇਖਿਆ ਜਿਵੇਂ ਅੱਗੇ ਆਪਾਂ ਅੰਦਰ ਖੜੇ ਸੀ ਤੇ ਮਗਰ ਵਛੇਰਾ ਆ ਕੇ ਤੇ ਖੜ ਗਿਆ, ਜਮਾਂ ਹੀ ਨਹੀਂ ਹਿੱਲਿਆ ਹਨਾ।
ਨਹੀਂ ਵੱਡੇ ਵੀਰ, ਉਹ ਨਹੀਂ ਕੰਮ ਹੈਗਾ ਕਿ ਭਾਵੇਂ ਕੋਈ ਬੱਚਾ ਸਾਡਾ, ਮੇਰਾ ਬੇਟਾ ਏ, ਉਹ ਇੱਥੇ ਨਾਲ ਦੇ ਪਿੰਡ ਗਿਆ ਆ ਮੇਲੇ ਦੇ, ਉਹ ਵੀ ਲਈ ਫਿਰਦਾ ਵਾ, ਉਹਨੂੰ ਵੀ ਘੋੜੇ ਘੋੜੀਆਂ ਦਾ ਬਹੁਤ ਜ਼ਿਆਦਾ ਸ਼ੌਂਕ, ਮਸ਼ੀਨਰੀ ਦਾ।
ਹਾਂਜੀ। ਅੱਛਾ ਜੀ। ਅੱਛਾ ਜੀ।
ਉਹ ਵੀ ਸਾਰਾ ਅਜੇ ਨੌ ਦਸ ਸਾਲ ਦਾ ਵਾ।
ਅੱਛਾ, ਜਾਣੀ ਬਹੁਤ ਠੰਡਾ ਜਾਨਵਰ ਆ ਜਾਣੀ ਪ੍ਰੋਪਰ।
ਹਾਂਜੀ, ਬਹੁਤ ਜ਼ਿਆਦਾ ਠੰਡਾ ਵਾ।
ਤੇ ਤੁਸੀਂ ਮਾਰਕਿੰਗ ਇਹਦੀ ਦੇਖ ਸਕਦੇ ਹੋ ਤੁਸੀਂ, ਤਿੰਨ ਪੈਰਾਂ ਦੇ ਉੱਤੇ ਮਾਰਕਿੰਗ ਆ। ਉਸ ਤੋਂ ਬਾਅਦ ਪਟਾ ਆਉਂਦਾ ਜੀ ਇਹਦੇ ਤੇ ਕੰਨਾਂ ਕੁੰਨਾਂ ਦਾ ਸ਼ੌਕੀਨ ਆ।
ਵੱਡੇ ਵੀਰ, ਕੋਈ ਇਹਦੇ ਭੌਰੀ ਨਹੀਂ ਗਲਤ ਹੈਗੀ, ਕੋਈ ਛਿੱਟਾ ਨਹੀਂ ਗਲਤ ਹੈਗਾ।
ਠੀਕ ਹੈ ਜੀ।
ਹਾਂ,
ਤੇ ਮਤਲਬ ਕਿ ਐਨ ਓਕੇ ਆ, ਬਸ ਮਜਬੂਰੀ ਆ ਵੱਡੀ ਮੇ।
ਬਸ ਵੱਡੇ ਵੀਰ ਮਜਬੂਰੀ ਆ, ਹੋਰ ਕੋਈ ਗੱਲ ਨਹੀਂ।
ਤੇ ਉਸ ਤੋਂ ਬਾਅਦ ਤੁਹਾਨੂੰ ਇਹਦੀ ਥੋੜ੍ਹੀ ਜਿਹੀ ਚਾਲ ਵੀ ਵਿਖਾਉਣੇ ਆ ਤੇ ਦੂਜੇ ਜਾਨਵਰਾਂ ਨਾਲ ਵੀ ਜਿਹੜਾ ਤੁਹਾਨੂੰ ਵਿਖਾਵਾਂਗੇ। ਤੇ ਇਹ ਬਈ ਰਾਈਡਿੰਗ ਫਿਰ ਇਹ ਮੁੰਡਾ ਚੜੂਗਾ ਹੁਣ, ਜੇ ਚੜਾਉਣਾ ਹੋਵੇ ਆਪਾਂ ਚੜਾ ਸਕਦੇ।
ਹਾਂ ਵੱਡੇ ਵੀਰ, ਬਹਿ ਸਕਦਾ।
ਤੇ ਆਇਆ ਤੇਰਾ ਮੇਰਾ ਵੀਰ, ਤੇ ਰਾਈਡਿੰਗ ਇਹਨੂੰ ਕਰ ਫਿਰ।
ਅੱਗੇ ਆਪਾਂ ਬਾਈ ਜੀ ਨਾਲ ਤੁਹਾਨੂੰ ਘੋੜਾ ਵਿਖਾਇਆ ਜਿਹੜਾ ਜੀ ਸਟੱਡ ਲਈ, ਤੇ ਬਾਈ ਜੀ ਉਹਦਾ ਕੱਦ ਕਿੰਨਾ ਸੀਗਾ?
ਉਹਦਾ ਵੱਡੇ ਵੀਰ ਤਰੇਹਠ ਇੰਚ ਸੀਗਾ।
ਤਰੇਹਠ ਇੰਚ। ਤੇ ਨਾਲ ਇਹ ਵਸ਼ੇਰੀ ਆਪਾਂ ਕੀਤੀ ਆ।
ਹਾਂਜੀ ਵੱਡੇ ਵੀਰ, ਇਹ ਨਾਲ ਵੀ ਸ਼ੇਰੀ ਆ।
ਤੇ ਬਈ ਇਹਦੀ ਡਿਟੇਲ ਦੱਸਿਓ ਵੀ ਇਹਦਾ ਖਾਨਦਾਨ ਕਿਹੜੇ ਚੋਂ ਆ ਗਈ ਹੈ?
ਇਹ ਵੱਡੇ ਵੀਰ ਬਿੱਟੂ ਪਮਾਲਾ ਵਾਲਾ, ਬਿੱਟੂ ਪਮਾਲਾ ਵਾਲੇ ਕੋਲੇ ਸੀ ਰਾਜਭਾਗ ਘੋੜਾ, ਉਹ ਜਿਹੜੇ ਬਾਬੇ ਲੈ ਗਏ ਆ, ਇਹ ਉਹਦੀ ਧੀ ਆ।
ਅੱਛਾ ਜੀ, ਅੱਛਾ ਜੀ। ਉਹਦੀ ਤੀ ਇਹਦੀ ਉਮਰ
ਇਹ ਹਜੇ ਵੀਰ ਦੋ ਸਾਲ ਦੀ ਆ।
ਦੋ ਸਾਲ ਦੀ ਹੈ ਨਾ ਜੀ।
ਹਾਂਜੀ,
ਤੇ ਗਾਂ ਮਤਲਬ ਕਿ ਉਸ ਤੋਂ ਬਾਅਦ ਜੇ ਇਹਦੀ ਸਟਾਰਟਿੰਗ ਗੱਲ ਕਰੀਏ, ਹੁਣ ਇਹਦਾ ਕੱਦ ਕਿੰਨਾ ਹੋ ਗਿਆ ਹੋਊਗਾ?
ਇਹ ਵੱਡੇ ਵੀਰ ਅਜੇ ਸੱਠ ਇੰਚ ਹੋਈ ਆ, ਸੱਠ ਤੋਂ ਬਾਹਰ ਇਹਦੇ ਇਕਾਹਠ ਤੋਂ ਮਾੜੀ ਜਿਹੀ ਦਬਦੀ ਆ।
ਬਾਈ ਅੱਗੇ ਜਾਨਵਰ ਮੈਂ ਵੀ ਬਹੁਤ ਵੇਖਿਆ, ਤੁਹਾਨੂੰ ਪਤਾ ਘੋੜਿਆਂ ਦੇ ਵਿੱਚ ਚਲੋ ਜੇ ਆਪਾਂ ਕੰਮ ਨੀਲੀ ਰਾਵੀ ਤੇ ਕਰਦੇ ਆ, ਪਰ ਇਹਦੀ ਯਾਰ ਲੰਬਾਈ ਬਹੁਤ ਆ ਯਾਰ, ਪਹਿਲਾ ਬੱਚਾ ਵੇਖਿਆ ਜਾਣੀ ਕਿ ਇੰਨੀ ਲੰਬਾਈ ਵਾਲਾ।
ਇਹ ਵੱਡੇ ਵੀਰ ਜਿਹੜਾ ਨੀਲਾ ਘੋੜੇ ਹੋਏ ਆ ਨਾ ਮੱਜੂ ਕੇ ਖਾਨਦਾਨ ਦੇ, ਮੇਨ ਉਹਨਾਂ ਦੀ ਪਛਾਣ ਹੀ ਇਹਦੇ ਸੁੰਮ ਵੇਖੋ ਕਿੱਡੇ ਕਿੱਡੇ ਆ।
ਹਾਂ ਹਾਂਜੀ, ਸੁੰਬਾਂ ਤੋਂ ਜਾਣੀ ਕਿ ਜੱਜਮੈਂਟ ਕਰ ਸਕਦੇ ਆਪਾਂ, ਸੁੰਬ ਬਹੁਤ ਭਾਰੇ ਆ ਹਨਾ, ਚੈੱਕ ਕਰ ਸਕਦੇ ਆ ਸੁੰਬ।
ਹਾਂ ਹਾਂਜੀ, ਤੇ ਕੱਦ ਕਾਠ ਦੀ ਤੇ ਬੇਲ ਦੀ ਬਹੁਤ ਜ਼ਿਆਦੀ ਲੰਮੀ ਆ ਇਹ।
ਤੇ ਇਹ ਹੁਣ ਨੀਲੀ ਹੁੰਦੀ ਜਾਂਦੀ ਹਨਾ ਪਿਓਰ।
ਹਾਂ ਵੱਡੇ ਵੀਰ, ਇਹ ਨਾ ਨੀਲੀ ਹੋਣ ਲੱਗ ਪਈ ਹੁਣ।
ਠੀਕ ਹੈ, ਤੇ ਇਹ ਵੀ ਬਾਈ ਸੇਲ ਕਰਤੀ ਯਾਰ।
ਹਾਂ ਵੱਡੇ ਵੀਰ, ਇਹ ਵੀ ਸੇਲ ਤੇ ਹੀ ਆ।
ਠੀਕ ਹੈ ਜੀ। ਤੇ ਜਾਨਵਰ ਦੇਖ ਸਕਦੇ ਆ, ਲੰਬਾਈ ਦੇਖੋ ਕਿੰਨੀ ਇਹਦੀ ਜ਼ਬਰਦਸਤ ਆ ਤੇ ਕੁਆਲਿਟੀ ਵੀ ਬਹੁਤ ਚੰਗੀ ਆ ਸਾਰੇ ਜਾਨਵਰਾਂ ਦੀ। ਕੰਮ ਹੁਣ ਸਾਰਾ ਲੇਬਰ ਤੇ ਕਰਕੇ ਦਿੱਕਤ ਆ ਰਹੀ ਆ। ਬਾਕੀ ਤੁਹਾਨੂੰ ਪ੍ਰੋਪਰ ਡਿਟੇਲ ਆ ਜਿਹੜੀ, ਜੇ ਕੋਈ ਕਸਰ ਰਹਿ ਗਈ ਤੇ ਉਹ ਤੁਹਾਨੂੰ ਫੋਨ ਦੇ ਉੱਤੇ ਭਰਾ ਦੇ ਨਾਲ ਗੱਲ ਕਰ ਲਿਓ। ਜਿਹੜਾ ਮੁੱਲ ਹੋਊਗਾ ਉਹ ਵੀ ਬਾਈ ਜੀ ਫੋਨ ਤੇ ਹੀ ਕਰਾਂਗੇ।
ਹਾਂ ਵੱਡੇ ਵੀਰ, ਉਹ ਵੀ ਫੋਨ ਤੇ ਹੀ।
ਫੋਨ ਤੇ ਬਾਈ ਇਹਨੂੰ ਮਾੜਾ ਜਿਹਾ ਤੋਰ ਕੇ ਲਿਆਇਓ ਉੱਧਰੋਂ ਜਾ ਕੇ ਸਾਈਡ ਤੋਂ। ਚਾਲ ਚੂਲ ਬਹੁਤ ਸੋਹਣੀ ਹੈ, ਜ਼ਬਰਦਸਤ ਘੋੜੀ ਆ, ਗਾਂ ਟੌਪ ਦਾ ਖਾਨਦਾਨ ਆ ਤੇ ਬਲੱਡ ਲਾਈਨ ਵੀ ਜ਼ਬਰਦਸਤ ਬਣੂਗੀ। ਲੰਬਾਈ ਬਹੁਤ ਆ ਘੋੜੀ ਦੀ, ਕੱਦ ਕਾਠ ਜਿਹੜੀ ਉਮਰ ਦੇ ਹਿਸਾਬ ਨਾਲ ਜੇ ਜੱਜਮੈਂਟ ਕਰੀਏ ਤੇ ਕੱਦ ਬਹੁਤ ਕਰ ਗਈ ਆ। ਮੋੜ ਲਓ ਬਾਈ। ਤੇ ਬੇਲ ਵੇਖੋ ਸੜਕ ਤੇ ਪੂਰੀ ਮਹਾ ਰਹੀ ਹੈ, ਕੁਆਲਿਟੀ ਵੇਖੋ ਇਹਦੇ 'ਚ। ਦੂਸਰੀ ਗੱਲ ਇਹ ਆ ਬਈ ਵੀ ਜੇ ਕੋਈ ਵੀ ਵੀਰ ਨੇ ਗਾਂ ਬਰੀਡਿੰਗ ਕਰਨੀ ਆ, ਬਰੀਡਿੰਗ ਲਈ ਇਹ ਬਹੁਤ ਚੰਗੀ ਚੀਜ਼ ਆ ਤੇ ਖਾਨਦਾਨ ਵੀ ਵਧੀਆ ਆ ਗਿਆ, ਸ਼ੋਅ ਕੁਆਲਿਟੀ ਦੇ ਬੱਚੇ ਪੈਦਾ ਕਰੂਗੀ ਆਉਣ ਵਾਲੇ ਟਾਈਮ 'ਚ, ਕਿਉਂਕਿ ਭਰਾ ਦਾ ਵੀ ਤਜਰਬਾ ਬਹੁਤ ਪੁਰਾਣਾ ਆ।
ਸ਼ੋ ਕੁਆਲਿਟੀ ਦੀ ਪਿੱਠ ਪੁੜੇ ਦੀ ਬਹੁਤ ਜ਼ਿਆਦੀ ਚੌੜੀ ਆ। ਇਹ ਵੱਡੇ ਵੀਰ ਇੱਕ ਮੇਨ ਗੱਲ ਵੇਖੋ ਤੁਸੀਂ, ਇਹ ਘੋੜੀ ਘੋੜਿਆਂ ਵਰਗੀ ਆ।
ਹਾਂਜੀ ਹਾਂਜੀ
ਇਹਦਾ ਪਿੱਠ ਪੁੜਾ ਵੇਖੋ ਤੁਸੀਂ ਤੇ ਇਹਦੀ ਛਾਤੀ ਵੇਖੋ, ਕਿਸੇ ਗੱਲੋਂ ਕੋਈ ਨਹੀਂ ਖੁੰਝੀ, ਬਸ ਲੇਬਰ ਦੀ ਮਜਬੂਰੀ ਕਰਕੇ ਵੇਚਣ ਲੱਗੇ ਆ।
ਹਾਂਜੀ, ਬਹੁਤ ਜ਼ਿਆਦਾ। ਹੂੰ ਹੂੰ
ਸ਼ੋਅ ਕੁਆਲਿਟੀ ਦੀ ਵਿਸ਼ੇਰੀ ਆ।
ਮੈਨੂੰ ਲੱਗਦਾ ਬਈ ਪਿਛਲੇ ਸੀਜ਼ਨ ਜਦੋਂ ਮੇਰੇ ਸੱਟ ਲੱਗ ਗਈ ਸੀ ਉਦੋਂ ਪੈਸੇ ਵਾਹਵਾ ਚੰਗੇ ਲੱਗਦੇ ਸੀ ਹਨਾ ਇਹਦੇ,
ਹਾਂ, ਉਹ ਤਾਂ ਵੱਡੇ ਵੀਰ ਬਹੁਤ ਪੈਸੇ ਲੱਗੇ ਸੀ ਇਹਦੇ।
ਤੇ ਉਦੋਂ ਆਪਣਾ ਨਹੀਂ ਵਿਚਾਰ ਬਣਿਆ ਕਿਉਂਕਿ ਲੇਵਲ ਲੂਵਰ ਹੈਗੀ ਸੀ ਉਦੋਂ ਹਨਾ।
ਹਾਂ, ਉਹ ਤਾਂ ਵੱਡੇ ਵੀਰ ਜਿਹੜਾ ਸਾਡਾ ਮੇਨ ਭਈਆ ਸੀ ਉਹ ਚਲਾ ਗਿਆ ਹੁਣ।
ਠੀਕ ਹੈ ਜੀ, ਉਹਦੇ ਕਾਰਨ ਕਰਕੇ ਫਿਰ ਕੰਮ ਦਿੱਕਤ ਆ ਗਈ, ਉਹਦੇ ਪ੍ਰੋਬਲਮ ਆ ਗਈ ਹਨਾ ਮੁੰਡੇ ਦੇ, ਤਾਂ ਚਲਾ ਗਿਆ ਹਨਾ।
ਹਾਂ ਹਾਂਜੀ, ਆਹ ਜਿਹੜਾ ਪਿੱਠ ਪੁੜਾ ਇਹਦਾ ਹੈ ਨਾ, ਇਹ ਤੁਹਾਨੂੰ ਆਮ ਘੋੜਿਆਂ 'ਚ ਵੇਖਣ ਨੂੰ ਮਿਲਦਾ ਵਾ।
ਹਾਂਜੀ, ਬਹੁਤ ਜ਼ਬਰਦਸਤ ਦੀ ਕੱਦ ਦੀ ਕਾਠ ਦੀ ਪੂਰੀ ਚੰਗੀ ਵਛੇਰੀ ਆ ਤੇ ਗਾਂ ਸ਼ੋਅ ਕੁਆਲਿਟੀ ਵਾਲੇ ਬੱਚੇ ਪੈਦਾ ਕਰੂਗੀ।
ਹਾਂ,
ਬਰੀਡਿੰਗ ਲਾਈਨ ਦੀ ਬਹੁਤ ਚੰਗੀ ਹੈ। ਦੂਸਰੀ ਗੱਲ ਇਹ ਆ, ਖਾਨਦਾਨ ਮੱਝੂ ਕੇ ਬਲੱਡ ਲਾਈਨ ਦੇ ਬਹੁਤ ਜ਼ਿਆਦਾ।
ਇਹਦੀ ਮਾਂ ਆਪਣੇ ਕੋਲੇ ਹੈਗੀ ਆ,
ਠੀਕ ਹੈ ਜੀ। ਤੇ ਬੱਚੇ ਜਿਹੜੇ ਤੁਹਾਨੂੰ ਪਤਾ ਵੀ ਮੱਝੂ ਕੇ ਲਾਈਨ ਦੇ ਬਹੁਤ ਜ਼ਿਆਦਾ ਸ਼ੌਕੀਨ ਆ ਵੀਰ, ਤੇ ਮੱਝੂ ਕੇ ਬਲੱਡ ਲਾਈਨ ਦੀ ਜਿਹੜੀ ਇਹ ਵਸ਼ੇਰੀ ਆ ਤੇ ਦੋ ਸਾਲ ਇਹਦੀ ਏਜ ਆ। ਤੇ ਧੰਨਵਾਦ ਜੀ। ਅਗਲੀ ਨੈਕਸਟ ਜਾਨਵਰ ਤੁਹਾਨੂੰ ਹੋਰ ਵਿਖਾਉਣੇ ਇੱਕ, ਉਹ ਵਸ਼ੇਰਾ ਆ।
ਸਿੱਕੋ ਲੈ ਜਾ।
ਬਾਈ ਜੀ, ਇਹ ਕਿਹੜਾ ਆ ਗਿਆ ਵਸ਼ੇਰਾ ਜੀ?
ਇਹ ਵੱਡੇ ਵੀਰ ਪੰਜ ਮਹੀਨਿਆਂ ਦਾ ਵਛੇਰਾ ਵਾ।
ਅੱਛਾ ਜੀ,
ਮਾਸਟਰ ਪਿੰਦਰ ਹੈਗੇ ਨੇ ਘੋਲੀਏ ਵਾਲੇ, ਉਹਨਾਂ ਕੋਲੇ ਕਾਲੇ ਕਾਂਡੇ ਦਾ ਬੱਚਾ ਵਾ।
ਅੱਛਾ ਜੀ, ਵੱਡਾ ਘੋਲੀ ਜਿਹੜਾ।
ਹਾਂ, ਅਨਮੋਲ ਰਤਨ, ਇਹ ਉਹਦਾ ਬੱਚਾ ਵਾ ਅਨਮੋਲ ਰਤਨ ਦਾ, ਤੇ ਉਹ ਅਨਮੋਲ ਰਤਨ ਹੈਗਾ ਡਾਇਰੈਕਟ ਕਾਲੇ ਕਾਂਡੇ ਦਾ।
ਅੱਛਾ, ਠੀਕ ਹੈ ਜੀ। ਇਹ ਮੈਨੂੰ ਲੱਗਦਾ ਬਾਈ ਜੀ ਇਹ ਵਸ਼ੇਰੀ ਤੁਹਾਡੀ ਦਾ ਭਰਾ ਆ ਗਿਆ ਮਾਂ ਵੱਲੋਂ,
ਹਾਂ, ਇਹ ਉਸੇ ਦਾ ਹੀ ਭਰਾ ਵਾ, ਮਾਂ ਵਾਲੇ ਪਾਸਿਓਂ ਦੋਵੇਂ ਭੈਣ ਭਰਾ ਆ ਗਏ ਨੇ।
ਤੇ ਪਿਓ ਵੱਖਰੇ ਦੋਵਾਂ ਦੇ।
ਹਾਂ, ਪਿਓ ਵੱਖਰੇ ਆ।
ਠੀਕ ਹੈ ਜੀ।
ਉਹਦਾ ਪਿਓ ਨੀਲਾ ਹੋ ਗਿਆ ਤੇ ਇਹ ਆ ਗਿਆ ਕਾਲੇ ਕਾਂਡੇ ਚੋਂ।
ਹਾਂਜੀ, ਇਹ ਕਾਲੇ ਕਾਂਟੇ 'ਚੋਂ ਆ ਗਿਆ ਹਨਾ ਜੀ।
ਹਾਂ,
ਤੇ ਕੁਆਲਿਟੀ ਦੇਖ ਸਕਦੇ ਇਹਦੇ ਵਿੱਚ ਬਹੁਤ ਸੋਹਣੀ।
ਧੌਣ ਧਾਨ ਵੱਡੇ ਵੀਰ ਸ਼ੋਅ ਕੁਆਲਿਟੀ ਦਾ ਵਛੇਰਾ ਇਹ ਵੀ।
ਹਾਂਜੀ,
ਸਾਰੀ ਇਹਦੀ ਅੱਜ ਪੰਜ ਮਹੀਨਿਆਂ ਦੀ ਉਮਰ ਏ।
ਪੰਜ ਮਹੀਨਿਆਂ ਦੀ ਉਮਰ ਆ ਬਾਈ। ਇੱਕ ਗੱਲ ਹੈਗੀ ਯਾਰ, ਆਪਣੀ ਜਿਹੜੀ ਘੋੜੀ ਦੇ ਚ ਜਾਨਵਰ ਬਹੁਤ ਚੰਗੇ ਆ ਰਹੇ ਹਨਾ,
ਵੱਡੇ ਵੀਰ ਉਹਦੇ ਜਾਨਵਰ ਪਿੱਠ ਪੁੜੇ ਦੇ ਬਹੁਤ ਜ਼ਿਆਦਾ ਚੌੜੇ ਆਉਂਦੇ ਆ।
ਖੁੱਲੇ ਵੱਡੀ ਬਾਡੀ ਵਾਲੇ ਜਾਨਵਰ ਆ ਰਹੇ ਹਨਾ।
ਹਾਂ, ਵੱਡੀ ਬਾਡੀ ਵਾਲੇ।
ਤੇ ਕੁਆਲਿਟੀ ਦੇਖ ਸਕਦੇ ਆ ਬਹੁਤ ਚੰਗੀ ਇਹਦੇ ਵਿੱਚ ਵੀ। ਤੇ ਜਿਸ ਕਿਸੇ ਵੀਰ ਨੇ ਜਾਨਵਰ ਸ਼ੌਂਕ ਨਾਲ ਖਰੀਦਣੇ ਆ ਤੇ ਭਰਾ ਦੇ ਨਾਲ ਮੋਬਾਈਲ ਤੇ ਕੰਟੈਕਟ ਕਰ ਸਕਦੇ। ਬਾਈ ਮੋਬਾਈਲ ਨੰਬਰ ਬੋਲਿਓ ਆਪਦਾ ਜੀ।
ਸਤਾਨਵੇਂ ਅੱਠ ਸਤਾਰਾਂ ਪਚਵੰਜਾ ਇੱਕ ਪਚਾਨਵੇਂ,
ਹਾਂਜੀ, ਸਤਾਨਵੇਂ ਅਠਾਰਾਂ ਪਚਵੰਜਾ ਇੱਕ।
ਸਤਾਨਵੇਂ ਅੱਠ ਸਤਾਰਾਂ ਪਚਵੰਜਾ ਇੱਕ ਪਚਾਨਵੇਂ।
ਹਾਂਜੀ, ਠੀਕ ਹੈ ਜੀ। ਤੇ ਬਾਈ ਤੋਰਿਓ ਇਹਨੂੰ, ਇਹ ਛੱਡ ਦਿਓ, ਛੱਡ ਦਿਓ। ਤੇ ਬਾਈ ਸਮਾਂ ਦੇਣ ਲਈ ਤੁਹਾਡਾ ਬਹੁਤ ਧੰਨਵਾਦ ਜੀ, ਮਿਹਰਬਾਨੀ।
ਸ਼ੁਕਰੀਆ ਵੱਡੇ ਵੀਰ।
ਤੇ ਗਾਂਹ ਤੁਹਾਨੂੰ ਨੈਕਸਟ ਇਸ ਤਰ੍ਹਾਂ ਹੀ ਜਿਹੜੇ ਘੋੜੀਆਂ ਦੀਆਂ ਤੇ ਘੋੜਿਆਂ ਦੀਆਂ ਜਿਹੜੀਆਂ ਚੰਗੇ ਸਟੱਡ ਫਾਰਮਾਂ ਦੇ ਉੱਤੇ ਵੀਡੀਓ ਸ਼ੂਟ ਕਰਕੇ ਵਿਖਾਵਾਂਗੇ। ਜੇ ਆਪਣਾ ਭਰਾ ਸਾਥ ਦੇਣਗੇ ਇਸ ਵੀਡੀਓ ਦੇ ਨਾਲ ਤੇ ਤੁਹਾਨੂੰ ਹੋਰ ਚੰਗੀਆਂ ਚੰਗੀਆਂ ਵੀਡੀਓ ਜਿਵੇਂ ਨੀਲੀ ਰਾਵੀ ਤੇ ਵਿਖਾਈਆਂ ਤੇ ਉਸ ਤਰ੍ਹਾਂ ਹੀ ਤੁਹਾਨੂੰ ਨਵੇਂ ਜਾਨਵਰ ਜਿਹੜੇ ਆਉਣ ਵਾਲੇ ਉਹਨਾਂ ਬਾਰੇ ਦੱਸਾਂਗੇ ਜਾਣਕਾਰੀ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।